ਜੀ। ਸੋ ਚੱਲੇ ਆ ਵਿਆਹ ਤੇ ਬਾਬਿਓ। ਆ ਗਿਆ ਸਤਵੰਤ ਸਿੰਘ। ਹਾਂ ਵੀ
ਬਾ ਪਹੁੰਚ ਕੇ ਤੁਹਾਨੂੰ ਦਿਖਾਉਣੇ ਆ ਬਲੌਗ ਫਿਰ ਅੱਜ।
ਦਿਖਾਉਣੇ ਅੱਜ ਵਲੌਗ ਤੇ ਵਿਆਹ ਦੀ ਤਿਆਰੀ ਆ। ਮੁੰਡਿਆਂ ਨੇ ਲਾ ਲਈਆਂ ਐਨਕਾਂ ਉਣਕਾਂ ਤੇ ਬਲੇਜ਼ਰ ਬਲੂਜ਼ਰ ਘੜੀਆਂ ਕੁੜੀਆਂ ਬੰਨ ਲੀਆਂ। ਤੇ ਗੱਡੀ ਕਿਹੜੀ ਚੱਕੀ ਆ, ਮੇਰੇ ਵਾਲੀ ਤੇਰੇ ਵਾਲੀ? ਆਹੀ ਕੱਢਦਾ ਫਿਰ।
ਕੱਢ ਲਓ, ਮੈਂ ਉਹ ਗੱਡੀ 'ਚ ਸਮਾਨ ਪਿਆ ਜੀ।
ਚਾਬੀ ਕਿੱਥੇ ਆ? ਚਾਬੀ ਤਾਂ ਦਿਓ, ਚਾਬੀ ਦਿਓ। ਉਹ ਇਹ ਤਾਂ ਬਾਅਦ ਚ ਆ ਕੇ ਦੇ ਦੀ। ਚਾਬੀ ਦਿਓ। ਗੱਡੀ ਬਾਬਿਓ ਬਹੁਤ ਪੰਗੇ ਨੇ। ਆਹ ਦੇਖੋ, ਆਹ ਗੱਡੀ ਆਪਣੀ ਬਾਬਿਓ, ਆਹ ਲੈ ਕੇ ਜਾਵਾਂਗੇ। ਤੇ ਬਾਕੀ ਤਿਆਰੀ ਆ, ਬਾਕੀ ਹੋਪ ਸੋ ਤੁਹਾਨੂੰ ਸਾਰਾ ਦਿਖਾਉਣਾ ਬਲੌਗ ਤੇ ਘੈਂਟ ਘੈਂਟ। ਹਾਲੇ ਮੈਂ ਬਲੌਗਾਂ 'ਚ ਨਵਾਂ ਤੇ ਵੀਡੀਓ ਵੀਡੀਓ ਵਾਲਾ ਤਾਂ ਆਪਾਂ ਕੰਮ ਪੂਰਾ ਖਿੱਚਦੇ ਹੁੰਦੇ ਤੇ ਇਹ ਬਲੌਗ ਦਾ ਸਾਲਾ ਕੈਮਰਾ ਚੱਕਣਾ ਬੜਾ ਔਖਾ ਲੱਗਦਾ ਬਾਬਿਓ, ਮੈਨੂੰ ਤਾਂ ਆਪ ਦੀ ਹਾਸੀ ਆਈ ਜਾਂਦੀ ਆ। ਸਾ ਲਵ you. ਲਓ ਜੀ ਬਾਬਿਓ, ਸੋ ਫਾਈਨਲੀ ਗੱਡੀ 'ਚ ਬਹਿ ਗਏ ਅਸੀਂ ਤੋ ਤੁਰ ਪਏ। ਹੋ ਤਾਂ ਸਹੀ, ਉਹ ਅਸੀਂ ਲੇਟ ਹੀ ਗਏ। ਕਿੰਨੇ ਵੱਜ ਗਏ? ਗਿਆਰਾਂ ਤੇ ਅਸੀਂ ਜਾਣਾ ਜੀ ਮੁਕਤਸਰ ਸਾਹਿਬ।
ਗਿਆਰਾਂ ਵੱਜ ਗਏ।
ਤੇ ਆਪਾਂ ਇੱਥੋਂ ਹੈਗਾ ਸਾਡਾ ਚਾਰ ਘੰਟੇ, ਸਾਢੇ ਤਿੰਨ ਚਾਰ ਘੰਟੇ ਦਾ ਰਸਤਾ। ਬਾਕੀ ਤੁਹਾਨੂੰ ਰਸਤੇ 'ਚ ਦੱਸਾਂਗੇ ਗੱਲਾਂ ਬਾਤਾਂ ਸਾਰੀਆਂ।
ਕੋਈ ਨਹੀਂ, ਬੈਕ ਲੈ ਜਾਣੀ।
ਬਾਕੀ ਕੱਢਦੇ ਸਾਰੀ ਹੁਣ ਤੇ ਤੜਕੇ ਬੈਕ ਗੇਅਰ ਪਾਤਾ।
ਤੜਕੀ ਬੈਕ ਗੇਅਰ ਪਾਤਾ।
ਅੱਗੇ ਅੱਗੇ ਜਾ ਕੇ ਤੁਹਾਨੂੰ ਰਸਤਾ ਦਿਖਾਉਣਾ ਸਾਰਾ। ਰਸਤੇ 'ਚ ਆਪਾਂ ਇੱਕ ਦੋ ਮਿੱਤਰਾਂ ਨੂੰ ਮਿਲਣਾ, ਭਾਨੇ ਸਿੱਧੂ ਬਾਈ ਨੂੰ ਮਿਲਣਾ, ਸੁੱਖੀ ਬੜਰੁੱਖਾਂ ਵੀਰੇ ਨੂੰ ਮਿਲਣਾ ਤੇ ਸ਼ਗਨ ਵਾਲੇ ਪੈਸੇ ਹੀ ਪਾਉਣੇ ਆ। ਸ਼ਗਨ ਵਾਲਾ ਕਾਰਡ ਚੱਕ ਲਿਆ ਆਪਾਂ ਨੇ, ਪੈਨ ਨਹੀਂ ਚੱਕਿਆ ਯਾਰ ਆਪਾਂ ਨੇ। ਤੇ ਬਾਕੀ ਤੁਹਾਨੂੰ ਦਿਖਾਉਣਾ ਬਾਬੇ ਰਸਤਾ ਸਾਰਾ, ਆ ਜਾਓ ਜੁੜੇ ਰਹੋ। ਲਓ ਜੀ ਬਾਬੇ, ਉਹ ਪਹੁੰਚ ਗਏ ਆਪਾਂ ਰਾਮਪੁਰਾ ਫੂਲ। ਇੱਥੇ ਵਾਲੇ ਆਪਣੇ ਯਾਰ ਗੋਪੀ ਹੋਣੀ, ਇੱਥੇ ਆਪਣੇ ਰਿਸ਼ਤੇਦਾਰੀਆਂ ਨੇ ਬਾਬੇ। ਉਹ ਕਪਤਾਨ ਬਠਿੰਡੇ ਵਾਲਾ, ਕਪਤਾਨ ਬਠਿੰਡੇ ਵਾਲੇ ਦਾ ਪਿੰਡ ਆ ਇਹ ਭੂੰਦੜ। ਤੇ ਇੱਥੇ ਪਹੁੰਚ ਗਏ ਆਪਾਂ। ਰਸਤਾ ਆਪਣਾ ਤਕਰੀਬਨ ਤਕਰੀਬਨ ਅੱਧਾ ਰਹਿ ਗਿਆ, ਡੇਢ ਘੰਟੇ ਦਾ ਰਸਤਾ ਰਹਿ ਗਿਆ ਤੂੰ ਬਸ।
ਹਾਂ, ਡੇਢ ਘੰਟੇ ਦਾ।
ਡੇਢ ਘੰਟੇ ਦਾ ਰਸਤਾ ਰਹਿ ਗਿਆ ਬਸ, ਔਨ the ਵੇ ਆ ਬਸ, ਚੱਲੀ ਚੱਲਦੇ ਆ। ਗੱਡੀ ਡੇਢ ਸੌ ਤੇ। ਗੋਨਿਆਣਾ ਪਿੰਡ ਵੀ ਆਉਣਾ ਰਾਹ 'ਚ, ਅੰਮ੍ਰਿਤਮਾਨ ਦਾ ਪਿੰਡ ਆਉਣਾ ਬਾਬੇ। ਉਹ ਚੱਲੀ ਚੱਲਦੇ ਆ ਬਸ। ਲਓ ਜੀ ਬਾਬੇ, ਪਹੁੰਚ ਗਏ ਬਠਿੰਡੇ। ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ। ਬਠਿੰਡੇ ਸ਼ਹਿਰ ਦੀ ਨੁਹਾਰ ਜਿਹੜੀ ਬਾਬੇ ਬਦਲੀ ਆ ਬਾਦਲ ਸਰਕਾਰ ਨੇ। ਸੋ ਇਹ ਚੀਜ਼ਾਂ ਆਪਾਂ ਮੰਨ ਸਕਦੇ ਹਾਂ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਪਟਿਆਲਾ ਬਦਲਿਆ ਸੀ ਨਾ, ਤਾਂ ਬਾਦਲਾਂ ਨੇ, ਵੱਡੇ ਬਾਦਲ ਸਾਹਿਬ ਨੇ ਬਈ ਬਠਿੰਡੇ ਦੀ ਤਾਂ ਗੱਲ ਬਣਾਤੀ ਤੇ ਚੰਡੀਗੜ੍ਹ ਵਾਂਗੂ ਬਠਿੰਡਾ ਬਣਾਇਆ ਪਿਆ। ਤੇ ਇਹ ਗੱਲ ਮੰਨਣ ਯੋਗ ਆ। ਆਓ ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ, ਇਹ ਗੱਲਾਂ ਬਾਬੇ ਮੰਨਣ ਵਾਲੀਆਂ ਨੇ।
ਇਹ ਘੈਂਟ ਚੀਜ਼ ਬਣਾਈ ਹੋਈ ਆ। ਤੇ ਬਠਿੰਡੇ ਸ਼ਹਿਰ ਪਹੁੰਚ ਗਏ ਅਸੀਂ, ਹਾਲੇ ਆਨ ਦੀ ਵੇ ਆ। ਸਾਨੂੰ ਚੱਲਿਆਂ ਨੂੰ ਤਕਰੀਬਨ ਤਕਰੀਬਨ ਤਿੰਨ ਘੰਟੇ ਹੋ ਗਏ, ਹੋ ਗਏ ਨਾ ਤਿੰਨ ਘੰਟੇ, ਗਿਆਰਾਂ ਬਾਰਾਂ ਦੋ, ਹਾਂ ਦੋ ਦੋ ਘੰਟੇ ਹੋ ਗਏ ਜੀ। ਹਾਲੇ ਚੱਲੀ ਜਾਂਦੇ ਆ, ਫਿਰ ਪਹੁੰਚ ਕੇ ਤੁਹਾਨੂੰ ਦਿਖਾਉਣੇ ਆ ਵਿਆਹ ਸਾਰਾ ਤੇ ਗੱਲਾਂ ਬਾਤਾਂ ਕਰਦੇ ਅਸੀਂ ਜਾ ਰਹੇ ਹਾਂ। ਮੇਰੇ ਨਾਲ ਸਤਵੰਤ ਸਿੰਘ ਕਾਲੇਕਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਨੂੰ ਸਾਨੂੰ ਆਏ ਆ ਵੀ ਸਾਡੀ ਉਦੋਂ ਤੱਕ ਜਿਹੜੀ ਫਰੈਸ਼ਨੈਸ ਹੈ ਕਿਤੇ ਉੱਥੇ ਤੱਕ ਖਤਮ ਹੀ ਨਾ ਹੋ ਜਾਏ, ਦੁਬਾਰਾ ਨਹਾਉਣਾ ਪੈ ਜਾਏ ਵਿਆਹ 'ਚ ਜਾ ਕੇ। ਪਰ ਲਓ ਜੀ ਮਿੱਤਰੋ, ਸਾਢੇ ਤਿੰਨ ਘੰਟਿਆਂ ਦੇ ਸਫ਼ਰ ਤੋਂ ਬਾਅਦ ਪਹੁੰਚ ਗਏ ਅਸੀਂ ਮੁਕਤਸਰ ਸਾਹਿਬ, ਸਾਡੇ ਖਾਸ ਸੱਜਣ ਮਿੱਤਰ ਦੇ ਵਿਆਹ 'ਚ।
ਵਿਹਲੇ ਹੋ ਗਏ।
ਸਾਡੇ ਯਾਰ ਜਰਮਨ ਬਰਾੜ ਦਾ ਵਿਆਹ ਹੈ। ਬਹੁਤ ਖੁਸ਼ੀ ਵਾਲਾ ਦਿਨ ਚੜ੍ਹਿਆ ਅੱਜ, ਬਾਈ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਬਹੁਤ ਹੀ ਸਾਡਾ ਜ਼ਿੰਦਗੀ ਦਾ ਖਾਸ ਯਾਰ ਆ। ਤੇ ਤੁਹਾਨੂੰ ਦਿਖਾਉਣੇ ਆ ਵਿਆਹ ਬਾਈ ਦਾ। ਸਤਵੰਤ ਸਿੰਘ ਥੱਕਿਆ ਤਾਂ ਨਹੀਂ ਭਾਈ ਗੱਡੀ ਚਲਾ ਕੇ?
ਨਾ ਨਾ, ਆਪਾਂ ਤਾਂ ਰੋਜ਼ ਹੀ ਚਲਾਉਂਦੇ ਆ ਜੀ, ਥੱਕਦੇ ਤਾਂ ਨਹੀਂ,
ਥੱਕਦੇ ਤਾਂ ਨਹੀਂ। ਤੇ
ਪਰ ਐਂ ਆ ਬੰਦਾ ਫਰੈਸ਼ ਜਾਂਦਾ ਐਡੀ ਦੂਰ।
ਹਾਂ, ਬਸ ਫਰੈਸ਼ ਤਾਂ ਨਹੀਂ ਰਹਿੰਦਾ, ਪਰ ਫਿਰ ਵੀ ਚੱਲ ਅਸੀਂ ਪਹੁੰਚ ਗਏ। ਐ ਧੁੰਦ ਧੰਦ ਨਹੀਂ ਮਿਲੀ ਰਾਹ 'ਚ, ਪਰ ਸਵਾਦ ਆਇਆ ਪੂਰਾ। ਗੱਡੀ ਮੁੰਡੇ ਨੇ ਰੱਖੀ, ਟਾਪੋ ਟਾਪ ਆਇਆ।
ਟਾਪੋ ਟਾਪ।
ਤੇ ਲੈ ਹੁਣ ਫਿਰ ਪਾਈਏ ਕੱਪੜੇ ਕੁੱਪੜੇ, ਸੈੱਟ ਹੋਈਏ। ਸੈੱਟ ਹੋ ਕੇ ਫਿਰ ਤੁਹਾਨੂੰ ਅੱਗੇ ਦੀ ਕਾਰਵਾਈ ਦਿਖਾਉਣਾ। ਪਹਿਲਾਂ ਮੈਂ ਉਹਨੂੰ ਕੱਪੜੇ ਪਵਾਉਣਾ, ਫਿਰ ਉਹ ਮੈਨੂੰ ਪਵਾਊਗਾ। ਲੈ ਆ ਜਾ ਫਿਰ ਪਾ ਕੱਪੜੇ। ਇਹ ਸਾਡਾ ਬਹੁਤ ਖਾਸ ਯਾਰ ਆ ਬਾਬਿਓ, ਦੋ ਹਜ਼ਾਰ ਸਤਾਰਾਂ ਅਠਾਰਾਂ ਦਾ ਮੇਰਾ ਮਿੱਤਰ ਆ ਇਹ। ਤੇ ਬਾਈ ਕਹਿੰਦਾ ਵੀ ਜ਼ਰੂਰ ਆਉਣਾ ਮੇਰੇ ਵਿਆਹ ਤੇ। ਮਹਾ ਚਾਹੇ ਯਾਰ ਨਦੀਆਂ ਚੀਰ ਕੇ ਆਵਾਂ, ਤੇਰੇ ਵਿਆਹ ਤੇ ਆਊਂ ਜ਼ਰੂਰ। ਲੈ ਵੀ ਪਹਿਲਾਂ ਹੁਣ ਮੈਂ ਇਹਨੂੰ ਤਿਆਰ ਕਰਾਊਂ, ਫਿਰ ਇਹ ਮੈਨੂੰ ਤਿਆਰ ਕਰਾਊ। ਮੁਕਤਸਰ ਸਾਹਿਬ ਇਹ ਪਾਕਿਸਤਾਨ ਦੇ ਬਾਰਡਰ ਤੇ ਪੈ ਜਾਂਦਾ,
ਜਮਾਂ ਬਾਰਡਰ ਤੇ ਹੀ ਹੈ
ਬਿਲਕੁਲ ਬਾਰਡਰ ਤੇ ਆ। ਫਾਜ਼ਿਲਕਾ ਇੱਥੋਂ ਮੈਨੂੰ ਲੱਗਦਾ ਵੀਹ ਕੁ ਕਿਲੋਮੀਟਰ ਰਹਿ ਗਿਆ। ਤੇ ਮਲੋਟ, ਫਾਜ਼ਿਲਕਾ, ਇਹ ਰਾਜੇ ਵੜਿੰਗ ਦਾ ਏਰੀਆ ਆ ਗਿਆ ਸਾਰਾ, ਗਿੱਦੜਬਾਹਾ ਸਾਰਾ ਇਹ ਏਰੀਆ ਆ ਗਿਆ। ਬਾਕੀ ਗੱਭਰੂ ਦੀ ਤਿਆਰੀ ਤੁਸੀਂ ਚੈੱਕ ਕਰ ਸਕਦੇ ਹੋ।
ਬਸ ਓਕੇ ਹੈ ਜੀ।
ਓਕੇ ਆ, ਪਾ ਲਾ ਪਾ ਲਾ, ਮੈਨੂੰ ਫੋਨ ਆ ਗਿਆ ਵਿੱਚ। ਲੈ ਵੀ ਹੁਣ ਮੈਂ ਹੋਵਾਂ ਤਿਆਰ।
ਕੋਈ ਜ਼ਰੂਰੀ ਟਾਈਮ ਬਹੁਤ ਹੋ ਗਿਆ, ਰੈਡੀ ਹੋ ਜਾਓ।
ਟਾਈਮ ਆਪਾਂ ਲੇਟ ਆ, ਪੌਣੇ ਦੋ ਹੋ ਗਏ।
ਹੋਰ ਜੀ, ਬਸ ਲਾ ਕੇ ਘੰਟਾ ਕੁ ਚੱਲੀਏ, ਨਿਕਲੀਏ ਇੱਥੋਂ ਫਿਰ।
ਘੰਟਾ ਤਾਂ ਹੁਣ ਜਰਮਨ ਦੇ ਹੱਥ ਆ ਵੀ ਆਪਾਂ ਨੂੰ ਨਿਕਲਣ ਦਿੰਦਾ ਕਿ ਨਹੀਂ।
ਨਹੀਂ, ਸਫ਼ਰ ਬਹੁਤ ਲੰਬਾ ਆਪਣਾ, ਆਪਣੇ ਤੋਂ ਲੇਟ ਵਾਲੇ ਵੀ ਬਹੁਤ ਫਿਰਦੇ ਆ ਅਜੇ ਤਾਂ।
ਹਾਂ, ਬਾਕੀ ਐ ਨਾ ਖਾਸ ਯਾਰਾਂ ਦੋਸਤਾਂ ਦੇ ਵਿਆਹ 'ਚ ਤਾਂ ਫਿਰ ਟਾਈਮ ਨਹੀਂ ਦੇਖਿਆ ਜਾਂਦਾ।
ਖਾਸ ਯਾਰ ਦੋਸਤ ਦੇ ਵਿਆਹ 'ਚ ਟਾਈਮ। ਲਓ ਜੀ ਬਾਬੇ, ਪਹੁੰਚ ਗਏ, ਰੈਡੀ ਰੂਡੀ ਹੋ ਗਏ। ਬਾਕੀ ਤੁਸੀਂ ਦੱਸਿਓ ਤਿਆਰੀ ਕਿਵੇਂ ਆ। ਤੇ ਇੱਧਰ ਸੱਤਾ ਵੀ ਹੋ ਗਿਆ ਸਾਡਾ ਤਿਆਰ। ਇਹਦੀ ਤਿਆਰੀ ਤਾਂ ਹਮੇਸ਼ਾ ਹੀ ਘੈਂਟ ਹੁੰਦੀ ਆ, ਕਿਉਂਕਿ ਇਹ ਮੇਰੀ ਜ਼ਿੰਦਗੀ ਹੈ, ਇਹ ਮੇਰਾ ਬਹੁਤ ਘੈਂਟ ਆੜੀ ਆ।
ਭੁੱਖ ਲੱਗੀ ਪਈ ਆ, ਹੁਣ ਪਹਿਲਾਂ ਖਾਈਏ ਕੁਛ,
ਸਾਲਾ ਮੇਰਾ ਬਾਅਦ ਚ ਆ ਇਹ, ਕਿਉਂਕਿ ਸਾਲਾ ਤਾਂ ਬਾਅਦ ਚ ਬਣਿਆ, ਤੇ ਘੈਂਟ ਮੇਰਾ ਇਹ ਲਵ you ਆ। ਤੇ ਹੁਣ ਅਸੀਂ ਪਹੁੰਚ ਗਏ ਵਿਆਹ 'ਚ, ਤੁਹਾਨੂੰ ਵਿਆਹ ਦਾ ਵੀ ਮੈਂ ਹਾਂ ਹੁਣ ਅਸੀਂ ਪਹਿਲਾਂ ਅਸੀਂ ਨਾ ਹੁਣ ਪੈਣਾ ਹੈ, ਸਟਾਲਾਂ ਨੂੰ ਪੈਣਾ ਅਸੀਂ ਦੱਬ ਕੇ।
ਛਕੀਏ ਕੁਛ। ਸਵੇਰ ਦੇ ਨੌ ਵਜੇ ਦੇ ਭੁੱਖੇ ਫਿਰਦੇ ਆ, ਸੱਤ ਵਜੇ ਦੇ।
ਤੁਹਾਨੂੰ ਮੈਂ ਵਿਆਹ ਦਿਖਾਉਣਾ। ਪਹੁੰਚ ਗਏ ਵਿਆਹ ਬਈ ਮੁਕਤਸਰ ਸਾਹਿਬ। ਇਹ ਪੂਰਾ ਬਾਰਡਰ ਏਰੀਆ ਦਾ ਉਹ ਹੈ। ਜਰਮਨ ਨੇ ਆ ਜਰਮਨ ਨੇ ਆਪਦੇ ਵਾਲੀ ਗੱਡੀ ਤੇ ਉਹ ਕਰਾਤਾ ਇਹਨੇ, ਹੁਣ ਫੋਰਚੂਨਰ ਵੇਚਤੀ।
ਬਾਰਡਰ ਏਰੀਆ ਤੇ ਖੜੇ।
ਹੁਣ ਪਹਿਲਾਂ ਪਕੌੜਿਆਂ ਪਕੌੜਿਆਂ ਦਾ ਜਾਇਜ਼ਾ ਲਿਆ ਜਾਵੇ, ਪਕੌੜਿਆਂ ਦਾ ਲੈ ਕੇ ਜਾਇਜ਼ਾ, ਤੇ ਉਦੋਂ ਬਾਅਦ ਦੇ ਵਿੱਚ ਫਿਰ ਆਪਾਂ ਭੰਗੜਾ ਸ਼ੰਗੜਾ।
ਪੈਲਸ ਦਾ ਪੈਲਸ ਬੰਦ।
ਇੱਥੇ ਅੱਜ ਆਪਾਂ ਨੂੰ ਮਾੜਾ ਮੋਟਾ ਮਾਈਕ ਦਾ ਵੀ ਦਿੱਤਾ ਜਾਊਗਾ ਮੌਕਾ, ਗਾਣਾ ਗੁਣਾ ਵੀ ਸੁਣਾਵਾਂ ਇੱਕ ਦੋ ਤੁਹਾਨੂੰ। ਹਾਉ ਭਾਬੀ ਬਲਬੀਰੋ ਕਾਣੀ ਕਰਦੀ ਮਿੰਨਤਾਂ ਮਰ ਜਾਣੀ। ਕਰਾਂਗੇ ਕੁਛ ਸ਼ੁਗਲ ਮੇਲਾ, ਯਾਰ ਦੇ ਵਿਆਹ 'ਚ ਤਾਂ ਜ਼ਰੂਰੀ ਆ। ਕਿੱਥੇ ਬੈਠਾ ਜਰਮਨ, ਦਿਖਾਉਣੇ ਆ ਤੁਹਾਨੂੰ, ਮਿਲਾਉਣੇ ਆ। ਆਹ ਦੇਖੋ, ਆਹ ਕੰਮ ਯਾਰ ਆਪਾਂ ਆਪਣੇ ਵਿਆਹਾਂ 'ਚ ਕਰਨਾ ਰਹਿ ਗਏ। ਘੈਂਟ ਚੀਜ਼ ਆ ਇਹ, ਬਹੁਤ ਘੈਂਟ ਬੰਦਾ, ਡਾਊਨ ਟੂ ਅਰਥ ਬੰਦਾ ਬਾਬੇ ਓਏ। ਤੇ ਸੋਹਣਾ ਵਿਆਹ ਦਾ ਵੈਨਿਊ ਬਹੁਤ ਘੈਂਟ ਆ। ਬਾਕੀ ਹੁਣ ਤੁਹਾਨੂੰ ਅਸੀਂ ਮਿਲਦੇ ਆ, ਕੁਛ ਖਾ ਪੀ ਕੇ ਮਿਲਦੇ ਆ ਫਿਰ ਤੁਹਾਨੂੰ। Thank you ਵੀਰੇ, thank you ਜੀ। ਤੇ ਮਿਲਦੇ ਆ ਦੋਸਤੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਫੂਡ ਦਾ ਬਾਬੇ ਸੈਕਿੰਡ ਰਾਊਂਡ ਆ, ਪਰ ਇੱਕ ਗੱਲ ਤੁਹਾਨੂੰ ਦੱਸਣ ਵਾਲੀ ਜ਼ਰੂਰੀ ਜਿਹੜੀ ਇਹ ਆ, ਪਰ ਫੂਡ ਹੈਗਾ ਬਹੁਤ ਟੇਸਟੀ ਆ, ਬਹੁਤ ਟੇਸਟੀ ਫੂਡ ਆ। ਤੇ ਐਂ ਜੀ ਕਰਦਾ ਵੀ ਖਾਈਓ ਜਾਓ। ਤੇ ਅਸੀਂ ਬਾਹਾਂ ਚਾੜ ਕੇ ਲੱਗੇ ਹੋਏ ਆ। ਆ ਜਾਓ ਜੇ ਤੁਹਾਡਾ ਵੀ ਜਿਹਦਾ ਜਿਹਦਾ ਜੀ ਕਰਦਾ, ਮੂੰਹ 'ਚ ਪਾਣੀ ਆਇਆ ਪਿਆ ਸਹੁੰ ਲੱਗੇ। ਤੇ ਹੁਣ ਸਾਨੂੰ ਕਰਨ ਦਿਓ ਕੰਟੀਨਿਊ। Love you all.
ਰੋਲੇ ਵਾਲੀ ਥਾਂ ਤੇ ਜਵੰਦੇ ਆਵੇ ਸੁੱਚਾ ਸੂਰਮਾ ਨੀ ਗਾਈਦਾ, ਰੋਲੇ ਵਾਲੀ ਥਾਂ ਤੇ ਜਵੰਦੇ ਆਵੇ ਸੁੱਚਾ ਸੂਰਮਾ ਨੀ ਗਾਈਦਾ।
ਲਓ ਜੀ, ਸਾਡਾ ਯਾਰ ਜਰਮਨ ਆ ਗਿਆ ਤੇ ਮੈਂ ਆ ਗਿਆ।
ਦਾ ਜੋ ਪ੍ਰੀ ਵੈਡਿੰਗ ਸ਼ੂਟ ਹੈ, ਜੋ ਪਲ ਨੇ, ਵੈਡਿੰਗ ਰਿਕਾਰਡ ਤੋਂ ਦੇਖਾਂਗੇ ਇੱਕ ਨਜ਼ਮ, ਉਸ ਤੋਂ ਬਾਅਦ ਅਸੀਂ ਕੰਟੀਨਿਊ ਰੱਖਾਂਗੇ ਪ੍ਰੋਗਰਾਮ, ਜਾਣੀ ਕਿ ਸਾਡੇ ਅਰਬ ਸਿੱਧੂ ਸਾਹਿਬ, ਪੂਰੀ musical team.
ਮੁਬਾਰਕਾਂ ਜਰਮਨ ਬਹੁਤ ਬਹੁਤ ਵੀਰੇ। ਸਤਿ ਸ਼੍ਰੀ ਅਕਾਲ ਭਾਬੀ ਜੀ। ਆ ਗਿਆ, ਆ ਗਿਆ, ਵਧੀਆ ਹੁਣੀ ਆਇਆ। ਤੇ ਸਾਡਾ ਯਾਰ ਆ ਬਾਬੇ, ਉਹ ਜ਼ਿੰਦਗੀ ਦਾ ਬਹੁਤ ਪਿਆਰਾ, ਤੇ ਮੈਂ ਵੀ ਫੋਟੋਗ੍ਰਾਫਰਾਂ ਵਾਂਗੂ ਅੱਗੇ ਹੋ ਗਿਆ, ਮੈਂ ਆ ਜਾ।
So thank you so much ਸਾਰਿਆਂ ਦਾ। ਸੋ ਅੱਜ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ ਤੇ ਮੁਬਾਰਕਬਾਦ ਹੈ ਸਤਿਕਾਰਯੋਗ ਭਾਈ ਜਰਮਨ ਜੀ ਦੇ ਫਾਦਰ ਸਾਹਿਬ, ਪਿਤਾ ਜੀ ਸਰਦਾਰ ਸੁਰਜੀਤ ਸਿੰਘ ਜੀ ਬਰਾੜ ਸਾਹਿਬ, ਸਤਿਕਾਰਯੋਗ ਮਾਤਾ ਜੀ।
ਲਓ ਵੀ ਦੋਸਤੋ, ਦੇਖ ਕੇ ਵਿਆਹ ਆਪਾਂ ਆਪਣੇ ਯਾਰ ਦਾ, ਟਾਈਮ ਨਾਲ ਚੱਲ ਪਏ ਵਾਪਸ, ਕਿਉਂਕਿ ਮੌਸਮ ਧੁੰਦ ਦਾ ਹੋ ਸਕਦਾ ਸ਼ਾਮ ਨੂੰ। ਤਿੰਨ ਘੰਟਿਆਂ 'ਚ ਆਪਾਂ ਸਾਰਾ ਵਿਆਹ ਕੰਪਲੀਟ ਕਰ ਲਿਆ, ਪੂਰਾ ਕਰਿਆ ਇੰਜੋਏ, ਤੇ ਜਰਮਨ ਨੂੰ ਦੇ ਕੇ ਸ਼ਗਨ, ਦੇ ਕੇ ਵਧਾਈਆਂ, ਤੇ ਚੱਲੇ ਹੁਣ ਪਿੰਡ ਨੂੰ। ਤਿੰਨ ਘੰਟਿਆਂ 'ਚ ਆਪਾਂ ਸਾਰਾ ਵਿਆਹ ਕੰਪਲੀਟ ਕਰਤਾ।
ਹਾਂ, ਚਾਰ ਘੰਟੇ ਸਾਨੂੰ ਜਾਣ ਨੂੰ ਲੱਗੇ ਨੇ, ਆਉਣ ਨੂੰ ਲੱਗੇ ਨੇ, ਚਾਰ ਜਾਣ ਨੂੰ ਲੱਗਣੇ ਨੇ।
ਤੇ ਹਾਂ, ਚਾਰ ਘੰਟੇ ਆਉਣ, ਚਾਰ ਜਾਣ, ਤੇ ਹੁਣ
ਤਿੰਨ ਕੁ ਘੰਟੇ ਦਾ ਵਿਆਹ ਸੀ, ਦੇਖ ਲਿਆ।
ਤਿੰਨ ਘੰਟਿਆਂ 'ਚ ਵਿਆਹ ਦੇਖ ਕੇ ਸਾਰਾ, ਕਿਉਂਕਿ ਐਵੇਂ ਨਾ ਹੁਣ ਸ਼ਾਮ ਨੂੰ ਧੁੰਦ ਦਾ ਮੌਸਮ ਹੋ ਸਕਦਾ, ਫਿਰ ਐਵੇਂ ਰਿਸਕ ਲੈਣ ਦਾ ਕੋਈ ਫਾਇਦਾ ਨਹੀਂ।
ਚਾਰ ਘੰਟੇ ਜਿਹੜੇ ਆਉਣ ਨੂੰ ਲੱਗੇ ਨੇ ਔਰ ਜਾਣ ਨੂੰ ਲੱਗੇ ਨੇ, ਇਹ ਸਾਰੇ ਜਰਮਨ ਦੇ ਖਾਤੇ ਹੀ ਪੈਣਗੇ, ਕਿਉਂਕਿ ਉਹਦੇ ਕਰਕੇ ਟਾਈਮ ਕੱਢਿਆ ਹੋਇਆ।
ਹਾਂ ਹਾਂ, ਸਪੈਸ਼ਲ ਟਾਈਮ ਕੱਢਿਆ, ਕਿਉਂਕਿ ਇੰਨੀ ਦੂਰ ਕੋਈ ਵਿਆਹ ਬੰਦਾ ਆਉਂਦਾ ਨਹੀਂ ਹੈਗਾ, ਕਿਉਂਕਿ ਉਹ ਸਾਡੀ ਜ਼ਿੰਦਗੀ ਦਾ ਬਹੁਤ ਖਾਸ ਦਾ ਖਾਸ ਯਾਰ ਆ, ਤਾਂ ਕਰਕੇ ਆਪਾਂ ਇੰਨੀ ਦੂਰ ਆਏ ਆ। ਇਹ ਪਾਕਿਸਤਾਨ, ਇੱਥੋਂ ਪਾਕਿਸਤਾਨ ਸਿਰਫ ਇੱਥੋਂ ਤੀਹ ਕਿਲੋਮੀਟਰ ਆ, ਦੇਖ ਲਓ। ਇਹ ਆਪਾਂ ਪਾਕਿਸਤਾਨ ਦੇ ਬਾਰਡਰ ਤੇ ਫਿਰਦੇ ਆ। ਇਹ ਪਾਕਿਸਤਾਨ ਦੇ ਬਾਰਡਰ ਦਾ ਏਰੀਆ ਸਾਰਾ, ਮਲੋਟ ਮੁਕਤਸਰ ਏਰੀਆ ਸਾਰਾ, ਇਹ ਪਾਕਿਸਤਾਨ ਦੇ ਬਾਰਡਰ ਦਾ ਏਰੀਆ। ਤੇ ਹੁਣ ਆਪਾਂ ਬਸ ਆਪਣੇ ਪਿੰਡ ਪਿੰਡ ਕੰਨੀ ਨੂੰ ਚੱਲੇ ਆ, ਤੇ ਰਸਤੇ 'ਚ ਚੱਲਦੇ ਚੱਲਦੇ ਤੁਹਾਨੂੰ ਇੱਕ ਹੋਰ ਖਾਸ ਸੱਜਣ ਨੂੰ ਮਿਲਾਵਾਂਗੇ, ਠੀਕ ਹੈ ਜੀ? ਤੇ ਬਣੇ ਰਹੋ ਬਲੌਗ 'ਚ, ਬਾਕੀ ਬਲੌਗ ਐਂਡ ਆਪਾਂ ਜਾ ਕੇ ਪਿੰਡ ਕਰਾਂਗੇ। ਲਵ you, ਸਤਿ ਸ੍ਰੀ ਅਕਾਲ। ਲਓ ਜੀ ਦੋਸਤੋ, ਫਾਈਨਲੀ ਆਪਾਂ ਪਹੁੰਚ ਗਏ ਘਰੇ। ਅੱਜ ਦਾ ਸਫ਼ਰ ਬਹੁਤ ਹੀ ਸੋਹਣਾ ਰਿਹਾ, ਬਹੁਤ ਦੂਰ ਵਿਆਹ ਸੀ, ਤੇ ਜਰਮਨ ਬਾਈ ਨੂੰ ਦੁਬਾਰਾ ਬਹੁਤ ਬਹੁਤ ਮੁਬਾਰਕਾਂ, ਤੇ ਬਣੇ ਰਿਹਾ ਕਰੋ ਆਪਣੇ ਐਵੇਂ ਹੀ ਬਲੌਗਾਂ 'ਚ, ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਬਹੁਤ ਖੁਸ਼ ਰੱਖੇ। ਬਹੁਤ ਥੱਕ ਗਏ ਅੱਜ, ਤੋਂ ਕਰਦੇ ਆਰਾਮ। Love you all, stay bless, ਸਤਿ ਸ਼੍ਰੀ ਅਕਾਲ ਜੀ।